ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਾਫੀ ਨਗ ਵਿਕਰੀ ਵਾਲੇ ਵੀਰਾਂ ਕੋਲੇ ਹਾਜ਼ਰ ਆ, ਲਗਭਗ 8-9 ਵਹਿੜਾਂ ਵੀਰਾਂ ਦੇ ਵਿਕਰੀ ਵਾਲੇ ਆ। ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓਗੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਭਾਨਾ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
Mobile number?
7839967168 ਜੀ।
7839967168।
ਹਾਂਜੀ।
ਪੰਜ ਸੱਤ ਨਗ ਵਿਕਰੀ ਵਾਲੇ ਹਰ ਵਕਤ ਹੁੰਦੇ ਆ।
ਹਾਂਜੀ ਹਾਂਜੀ।
ਜਦੋਂ ਮਰਜ਼ੀ ਵੀਰ ਆਵੇ, ਗਾਵਾਂ ਮਿਲਣਗੀਆਂ।
ਹਾਂਜੀ।
ਠੀਕ ਹੈ, ਪਹਿਲਾ ਨੰਬਰ ਜਿਹੜੀ ਜਰਸੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਜੀ।
ਇਹ ਅੱਜ ਹੀ ਸੂਈ ਹੈ ਜੀ 1:30 ਵਜੇ।
ਠੀਕ ਹੈ, ਬੱਚਾ ਕੀ ਦਿੱਤਾ?
ਬੱਚਾ ਦੇਤਾ ਜੀ, ਮੇਲ ਕਾਫ।
ਜੇਰ ਜੂਰ ਡਨ?
ਜੇਰ ਝੂਟਾ ਨਾ ਜੀ, ਬੋਲਾ ਕੱਢਤਾ ਜੀ 4 ਕਿਲੋ।
ਠੀਕ ਹੈ, ਅੰਦਾਜ਼ਾ ਜੀ।
ਪਹਿਲਾਂ ਵੀਡੀਓ ਬਣਾਉਣ ਦਾ ਇਰਾਦਾ ਨਹੀਂ ਸੀ। ਹਾਂਜੀ ਹਾਂਜੀ।
ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ?
18 ਕਿਲੋ ਦੁੱਧ ਮੰਨ ਕੇ ਲੈ ਲਈ, 18-20 ਕਿਲੋ।
ਰੇਟ ਕੀ ਰਹੂਗਾ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ, ਉਹ ਵੀ ਜਾਇਜ਼।
ਸਾਰਿਆਂ ਦੇ ਜੀ ਦੇ ਹਿਸਾਬ ਨਾਲ ਹੋਣਗੇ।
ਹਾਂਜੀ। ਹਾਂਜੀ, ਧਾਰਾਂ ਮਾਰ ਕੇ ਦਿਖਾਵਾਂਗੇ।
ਜੇ ਹਜੂਰ ਧਾਰ ਬਿਲਕੁਲ ਓਕੇ ਆ। ਆ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਲਾ ਤੇ ਬੱਚਾ ਪਿੱਛੇ ਮੇਲ ਕਾਫਾ। ਧਾਰਾਂ ਮਾਰ ਕੇ ਦਿਖਾਉਂਦੇ ਪਏ, ਵਧੀਆ ਨਿਆਣਾ ਬੇੜਾ ਪਾਉਂਦੇ। ਮਗਰ ਥੋੜਾ ਵੀਰ ਮਾਰ ਦੀ ਧਾਰਾਂ ਇਹ। ਚਵਾਈ ਵਾਲੇ ਪਾਸੋਂ ਬਿਲਕੁਲ ਓਕੇ ਆ, ਹਾਲੇ ਚੀਪਾ ਹੀ ਆ, ਇੱਕ ਅੱਧਾ ਦਿਨ ਭਾਨੇ ਕੱਢਦੀ ਸੀ ਹਨਾ।
ਹਾਂਜੀ ਹਾਂਜੀ।
ਸੋ ਦੇਖੋ ਚੋਣ ਚਵਾ ਇੱਕ ਨੰਬਰ, ਤੋਰ ਦੀ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈਠ ਦਾ, ਸੋਹਣਾ ਸਾਫ ਸੁਥਰਾ, ਚੰਗੀ ਜਿੰਦ ਜਾਨ ਵਾਲੇ ਸਮੇਂ ਵੀ। ਧਾਰਾਂ ਮਾਰ ਕੇ ਦਿਖਾਤੀਆਂ ਤੇ ਜੇਰ ਵਗੈਰਾ ਕੰਮ ਜਮਾ ਡਾਨਾ। ਟੋਟਲੀ ਆਪਾਂ ਐਵਰੇਜ ਲਾ ਕੇ ਚੱਲੇ ਵੀ 20 ਤੋਂ ਪਲੱਸ ਵਾਲੀ ਬੱਚੀ ਹੈਗੀ ਆ।
ਥਣ ਦੇਖ ਢਿੱਲੋਂ ਕਿਹੋ ਜਿਹਾ ਲੱਗਿਆ ਬੱਚੀ ਨੂੰ, ਗੁੱਲੇ ਵਾਲਾ ਥਣ ਲੱਗਿਆ ਅਸਲ ਜਮਾ ਪੰਜਾਬ ਵਾਲੀ ਜਰਸੀ ਆ।
ਠੀਕ ਹੈ, ਸੋ ਜਰਸੀ, ਠੀਕ ਹੈ, ਜਰਸੀ ਸੂਈ ਸਵਾਈ ਤੇ ਲੇਵਾ ਵਗੈਰਾ ਓਕੇ ਆ।
ਹਾਂ,
ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਚੀਜ਼ ਦੇ ਹਿਸਾਬ ਨਾਲ। ਜੇ ਨੰਬਰ ਤੇ ਆਪਾਂ ਐਰਸ਼ਰ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਪਲੂਣ ਸੂੰਦੀ ਆ ਜੀ।
ਪਲੂਣ ਦੰਦੋਂ ਕਿਵੇਂ ਆ?
ਦੰਦ ਆਪਾਂ ਦੇਖਣੀ ਦਿਖਾ ਦਿੰਦੇ ਆ ਪੱਟ ਕੇ।
ਬਸ ਦੋ ਦੀ ਚੌਕੀ
ਖੀਰੀ ਆ ਹੋਰ ਹੈ ਹੋਰ ਕੀ।
ਇੱਕ ਦਿਨ ਸੂਣ ਦੇ ਵਿੱਚ ਲੈਂਦੀ ਪਈ ਆ।
ਇਹ ਜੀ ਲੈ ਜੂ 5-4 ਕੁ ਦਿਨ।
ਠੀਕ ਹੈ, 5-4 ਕੁ ਦਿਨ ਸੂਣ ਚ ਬਾਕੀ ਆ। ਪਹਿਲੇ ਸੂਏ ਆਪਾਂ ਅੰਦਾਜ਼ਾ ਲਾ ਸਕੀਏ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਇਹ ਜੀ 22-23 ਕਿਲੋ ਖੁੱਲ੍ਹਾ ਹੀ ਦੇ ਦੂ।
ਠੀਕ ਆ, 20 ਤੋਂ ਪਾਰ ਵਾਲੀ ਆ ਹਨਾ।
ਹਾਂਜੀ ਹਾਂਜੀ।
ਸੂਣ ਚ ਹਫਤਾ ਬਾਕੀ ਆ ਤੇ ਸ਼ਾਈਨਿੰਗ ਸੂਨਿੰਗ ਚਮਕ ਧਮਕ ਬਹੁਤ ਪਈ ਆ ਪਿੰਡੇ ਦੇ ਨਾ।
ਹਾਂਜੀ ਹਾਂਜੀ।
ਧੋਰੀ ਵਾਰ ਨੂੰ ਕਾਠ ਵਗੈਰਾ ਦੇਖੋ, ਸ਼ਾਈਨਿੰਗ ਵਗੈਰਾ। ਐਰ ਸ਼ਹਿਰ ਦੀ ਬੱਚੀ ਪਲੂਣ ਪਹਿਲਾ ਸੂਆ ਸੂਰੀ ਆ। ਦੁੱਧ ਦੀ ਐਵਰੇਜ 20 ਤੋਂ ਪਾਰ ਤੇ ਕੱਦ ਕਾਠ ਸ਼ਾਈਨਿੰਗ ਸੂਨਿੰਗ ਤੇ ਲੇਵਾ ਫਿੱਟ ਫਾੜ ਆ ਵੀਰੇ, ਕੰਪੈਕਟ ਹਨਾ।
ਹਾਂਜੀ ਹਾਂ।
ਅੱਗੇ ਪਿੱਛੇ ਦਾ ਲੇਵਾ ਥੋੜੀ ਸਵੈਲਿੰਗ ਪਾਉਣ ਲੱਗ ਗਈ ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਪਿਓਰ ਐਰਸ਼ਾਇਰ ਪਹਿਲਾ ਸੂਆ ਸੂਰੀ ਆ। ਠੰਡੀ ਸੀਲ ਦੇਖ ਸਕਦੇ ਹੋ, ਠੰਡੀ ਸੀਲ ਦਾ ਵੀਰੇ ਕੋਈ ਅੰਤਰ ਨਹੀਂ ਜਮਾ ਹਨਾ।
ਬਾਲ ਢਿੱਲਾਂ ਦੇਖ ਢਿੱਲੋਂ ਹਜੇ ਕਿੰਨੀਆਂ ਪਈਆਂ ਨੇ ਬੱਚੀ ਦੇ।
ਠੀਕ ਹੈ, ਲਗਭਗ ਇੱਕ ਹਫਤਾ ਪੈਂਡਿੰਗ ਪਿਆ ਹਨਾ ਜੀ।
ਹਾਂ, ਥਣ ਦੇਖ ਗੁਲਾਬੀ ਗੁਲਾਬੀ ਗੁੱਲੇ ਵਾਲਾ ਥਣ ਆ।
ਸੋ ਸੋਹਣਾ ਥਣ ਕੱਢੂਗੀ, ਇੱਕ ਹਫਤਾ ਬਾਕੀ ਪਿਆ ਦੁੱਧ।
ਹਾਂ, ਕਹਿਣ ਨੂੰ ਆਪਾਂ 22-23 ਕਿਲੋ ਕਹਿਣਾ, ਜੇ ਕੋਈ ਵਧੀਆ ਸੇਬ ਵਾਲਾ ਬੰਦਾ ਹੋਇਆ 25-26 ਕਿਲੋ ਦੁੱਧ ਵੀ ਇਹ ਤੋਂ ਲੈ ਸਕਦਾ।
ਠੀਕ ਹੈ, ਵੀ 20 ਤੋਂ ਪਾਰ ਤਾਂ ਹੈਗੇ ਜਮਾ। ਤੇ ਬਾਕੀ ਮਿਲਕ ਵੇਨ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਪਈ ਜਮਾ ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ, ਤਿੰਨ ਨੰਬਰ ਜਿਹੜੀ ਗੱਭਣ ਵਹਿੜ ਦੇਖ ਰਹੇ ਹਾਂ ਆਪਾਂ, ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ, ਕੈ ਦਿਨ ਬਾਕੀ ਪਿਆ ਸੂਣ ਦੇ?
ਇਹਦਾ ਇੱਕ ਹਫ਼ਤਾ ਬਾਕੀ ਹੈ ਜੀ।
ਅੱਛਾ, ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ।
ਹਾਂਜੀ ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਪਾ ਦੂਗੀ ਜੀ?
ਦੁੱਧ ਦਾ ਜੀ ਪਲੂਣ ਦਾ 20 ਕਿਲੋ ਦਿੱਤਾ ਹੋਇਆ।
20 ਕਿਲੋ। ਕਹਿਣ ਦਾ ਭਾਵ ਹੈ ਕਿ 20 ਤੋਂ 25 ਦੇ ਵਿੱਚ ਵਾਲੀ ਹੈਗੀ ਆ ਜਮਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸੀ,
22-23 ਕਿਲੋ ਦੁੱਧ ਤਾਂ ਖੁੱਲ੍ਹਾ ਹੀ ਦੇ ਦੂ, 24 ਕਿਲੋ।
ਠੀਕ ਹੈ, 22 ਕਿਲੋ ਲੈ ਜੂ ਹਫਤਾ ਜੇ, ਹਨਾ?
ਹਾਂਜੀ ਹਾਂਜੀ।
ਬਾਕੀ ਬੈੜ ਦਾ ਕੱਦ ਕਾਠ
ਬਾਕੀ ਢਿੱਲੋਂ ਕੋਈ ਛੋਟੀ ਵਾੜ ਮੰਨ ਕੇ ਨਾ ਆਵੇ, ਪੂਰੇ ਆਪਣੇ ਕੱਦ ਕਾਠ ਵਾਲੀਆਂ ਵਾੜਾਂ ਨੇ।
ਠੀਕ ਹੈ, ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਕੱਦ ਕਾਠ ਚੰਗਾ ਤੇ ਕੰਪੈਕਟ ਹਵਾਨਾ, ਚਾਹੇ ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ, ਵੱਡੀ ਕੱਦ ਕਾਠ ਵਾਲੀ ਆ। ਤੇ ਰੇਟ ਵੀਰੇ ਜਮਾ ਰਲਦੇ ਮਿਲਦੇ ਹੋਣਗੇ।
ਹਾਂਜੀ, ਜਾਇਜ਼ ਜੈਨੂਅਲ ਰੇਟ ਕਰਾਂਗੇ।
ਠੀਕ ਆ, ਦੂਸਰਾ ਸੂਆ ਸੂਰੀ ਆ, 22-23 ਕਿਲੋ ਦੀ ਐਵਰੇਜ ਵਾਲੀ ਵੱਛੀ ਹੈਗੀ ਆ। ਇੱਕ ਹਫਤਾ ਪੈਂਡਿੰਗ ਪਿਆ ਸੂਣ ਦੇ ਵਿੱਚ, ਤੇ ਕੋਈ ਵੀ ਲਿੱਸੀ ਨਾ ਮੰਨੇ, ਛੋਟੀ ਨਾ ਮੰਨੇ, ਫੁੱਲ ਸਾਈਜ਼ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਕਿਉਂਕਿ ਕੱਚੀ ਆ ਬੈੜ।
ਵਾੜਾਂ ਢਿੱਲੋਂ ਅੱਜ ਆਪਣੀਆਂ ਇਹੋ ਜਿਹੀਆਂ ਨੇ, ਬੰਦਾ ਆ ਗਿਆ ਨਾ ਕੋਲੇ ਸੋਚੂਗਾ ਵੀ ਮੈਂ ਕਿਹੜੀ ਵਾੜ ਛੱਡਾਂ, ਕਿਹੜੀ ਲੈ ਕੇ ਜਾਵਾਂ।
ਠੀਕ ਹੈ, ਕਿਉਂਕਿ 7-8 ਨਾਗ ਹਰ ਇੱਕ ਪ੍ਰਕਾਰ ਦੇ ਆਪਣੇ ਕੋਲੇ ਮੌਕੇ ਤੇ ਹਾਜ਼ਰ ਖੜੇ ਹੈਗੇ।
ਹਾਂਜੀ ਹਾਂ, ਸਾਰੀ।
ਤੇ ਫਿਰ ਠੰਡੀ ਸੀਲ ਦੀ ਹੈ, ਜਿੱਦਾਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਹਨਾ? ਤੇ ਬਾਕੀ ਲੇਵਾ ਕੰਪੈਕਟ ਰੱਖਣਾ ਜਾਵਾਂ
ਹਾਂ, ਐ ਨਹੀਂ ਹੈਗਾ ਵੀ ਕਿਸੇ ਪਾਸੇ ਲੱਤ ਮਾਰ ਜੂਗੀ, ਜਿਵੇਂ ਮਰਜ਼ੀ ਇਹ ਦੋਨੇ ਪਾਸੇ।
ਜੀ। ਅੱਗੇ ਬਾਈ ਜੀ ਗੱਲ ਕਰ ਰਹੇ ਆਪਾਂ 4 ਨੰਬਰ ਵਾਲੀ ਬੈੜ ਦੀ।
ਹਾਂਜੀ, ਇਹ ਵੀ ਦੂਜਾ ਸੂਆ ਸੂੰਦੀ ਜੀ।
ਇਹ ਕਿਹੜਾ ਸੂਆ ਸੂਰੀ ਹੈ ਜੀ? ਕੈ ਦਿਨ ਲੈਂਦੇ ਸੂਣ ਦੇ ਹਜੇ?
ਇਹਦਾ ਵੀ ਹਫਤਾ ਬਾਕੀ ਹੈ ਜੀ।
ਇੱਕ ਹਫਤਾ ਅੱਜ ਇਹਦਾ ਸੂਣ ਚ ਬਾਕੀ ਪਿਆ।
ਹਾਂਜੀ,
ਤੇ ਦੁੱਧ ਦੀ ਗੱਲ ਕਰੀਏ ਆਪਾਂ ਜੀ,
ਇਹਨੇ ਪਲੂਣ ਨੇ 24 ਕਿਲੋ ਦੁੱਧ ਦਿੱਤਾ ਜੀ।
ਕਹਿਣ ਦਾ ਭਾਵ ਗਰਮੀ ਦਾ ਮੌਸਮ ਆ, 25-26 ਤੋਂ ਅਬੱਬ ਵਾਲੀ ਬੈੜ ਹੈਗੀ ਆ ਜਮਾ।
ਹਾਂਜੀ ਹਾਂ,
ਸੋ ਥਣ ਦੇਖੋ ਯਾਰ, ਕਿਆ ਬਾਤ ਆ, ਸੋਹਣਾ ਹੱਥੀ ਚਵਾਈ ਵਾਲਾ।
ਬਸ ਢਿੱਲੋਂ ਦੇਖੋ ਜੀ ਇੱਧਰ।
ਠੀਕ ਹੈ, ਬਾਕੀ ਮਿਲ ਕੇ ਮੈਨੂੰ ਵੀ ਮੂਹਰਲੀ ਲੱਤ ਅੱਗੇ ਨਿਕਲ ਜਾਂਦੀ ਹੈ ਜਮਾ, ਹਨਾ?
ਹਾਂਜੀ ਹਾਂ, ਆਹ ਦੇਖੋ ਜੀ।
ਸੋ ਗਾੜੀ ਵਿਛਾੜੀ ਬਿਲਕੁਲ ਸੇਮ ਹੀ ਹੈ ਜਮਾ, ਹਨਾ? ਠੀਕ ਹੈ, ਕੱਢ ਜੂਗੀ ਹਫਤਾ ਹਜੇ।
ਹਾਂਜੀ,
ਚੌਥੇ ਨੰਬਰ ਵਾਲੀ ਬੈੜ ਦੇਖ ਸਕਦੇ ਹੋ, ਫੁੱਲ ਜਾਂਦੇ ਜਾਣਾ, ਵੱਡੀ ਬੁੱਢੀ ਬਹੁਤ ਆ, ਠੰਡੀ ਸੀਲ ਕਾਹਦੇ ਬਰਫ ਦੀ ਸਿੱਲੀ, ਗਰਮੀ ਵਾਲਾ ਤੋਹਫਾ ਹੈਗਾ, ਨਜ਼ਾਰਾ, ਜਿੱਥੇ ਜੀ ਕਰਦਾ ਵੀਰੇ ਰੋਕ ਲਓ, ਹਨਾ?
ਇੱਥੇ ਵਾਹ ਕੇ ਆਏ ਚੋਣੀ
ਨਜ਼ਾਰੇ ਲਿਆ ਦੂ ਜਮਾ, ਦੋ ਜਾਣੇ ਬੈਠੀ ਜਾਣ ਚਾਹੇ ਬਦਲ ਬਦਲ ਬੈਠੀ ਚੱਲਿਓ। ਸੋ ਆਹ ਦੇਖੋ ਮਸਤੀ ਨਾਲ ਤੁਰਦੀ ਆ ਜਮਾ, ਹਜੇ ਹਫਤਾ ਬਾਕੀ ਪਿਆ
ਐ ਮੰਨ ਕੇ ਚੱਲ ਢਿੱਲੋਂ, ਗਰਮੀ ਵਾਲਾ ਡੀਪ ਫਰਿੱਜ ਹੀ ਹੈਗਾ।
ਜਮਾ, ਜੈਨੂਨ ਗੱਲ ਆ। 5 ਨੰਬਰ ਆਪਾਂ ਜਿਹੜੀ ਬੈੜ ਦੇਖ ਰਹੇ ਆ, ਇਹ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ, ਕੈ ਦਿਨ ਲੈ ਜੂਗੀ
ਇਹ ਲਊਗੀ ਜੀ 5-4 ਦਿਨ।
ਇਹ ਯਾਰ? ਬਾਕੀ ਬੈੜ ਝੋਲੀ ਵਾਲੀ ਹੈ ਜਮਾ, ਹਨਾ? ਇਹਨੂੰ ਬਾਹਰ ਲਿਆ ਕੱਢ ਕੇ, ਕੁਆਲਿਟੀ ਵਗੈਰਾ ਦੇਖੋ।
ਹਾਂਜੀ ਹਾਂਜੀ,
ਸੂਆ ਕਿਹੜਾ ਸੂਰੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਵੀਰੇ।
ਦੂਜਾ ਸੂਆ। ਤੇ ਯਾਰ ਬੈੜ ਦਾ ਘੱਗਰਾ ਘੁੱਗਰਾ ਬੜਾ ਜ਼ਬਰਦਸਤ ਆ, ਹਨਾ?
ਹਾਂਜੀ
ਇਹਨੂੰ ਬਾਹਰ ਲਿਆ ਮਾੜੀ ਜੀ। ਵਗੈਰਾ ਦੇਖੋ ਯਾਰ, ਫਿਟਨੈਸ ਲੇਵੇ ਦੀ, ਅੱਗੇ ਪਿੱਛੇ ਦਾ ਲੇਵਾ ਤੇ ਝੋਲੀ ਵਾਲੀ ਬੈੜ ਆ ਜਮਾ ਨਜ਼ਾਰੇਦਾਰ। ਤੇ ਵੀਰੇ ਭਾਨੇ ਇੱਕ ਤਰ੍ਹਾਂ ਦੀ ਮੰਨ ਕੇ ਚੱਲੀਏ ਫਰਿੱਜ ਦੇ ਨਾਲ ਫੈਟ ਵੀ ਮਿਲਣੀ ਆ, ਹਨਾ?
ਹਾਂਜੀ ਹਾਂ, ਇਹਦਾ ਵੀਰੇ ਢਿੱਲੋਂ 28 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਨੇ।
ਠੀਕ ਹੈ, ਤੇ ਦੁੱਧ ਪਰ ਆਪਾਂ ਕਹਿੰਦੇ 25-26 ਮੰਨ ਕੇ ਬੰਦਾ ਲੈ ਲਵੇ, ਪਰ ਬੈੜ ਨਜ਼ਾਰੇ ਦੇ ਦੂਗੀ।
ਅੱਗੇ ਪਿੱਛੇ ਦੀ ਝੋਲੀ ਆ ਢਿੱਲੋਂ, ਨਹੀਂ ਹੈਗਾ ਵੀ। ਲੈ
ਠੀਕ ਹੈ, ਜਿੱਥੇ ਜੀ ਕਰਦਾ ਉੱਥੇ ਰੋਕ ਲਓ, ਹਨਾ?
ਹਾਂ,
ਸੋ ਨਾਲਾ ਨੂੜਾ ਨਾਲ ਦੇਖੋ ਯਾਰ, ਕਿਆ ਬਾਤ ਆ, ਜਮਾ ਗੁੰਦੀ ਪਈ ਆ, ਹਨਾ?
ਮੂਰੇ ਮਗਰ ਦਾ ਲੇਵਾਗਾ।
ਠੀਕ, ਅੱਗੇ ਪਿੱਛੇ ਦਾ ਲੇਵਾ ਜਮਾ ਤੇ ਫਾੜੀ ਵਾਲਾ ਲੇਵਾ, ਜਿਵੇਂ ਐਡਾ ਲੇਵਾ ਕੋਈ ਪਾਸਾ ਆਸਾ ਨਹੀਂ, ਹਨਾ?
ਹਾਂਜੀ ਹਾਂ
ਸੋ ਆਹ ਦੇਖੋ,
ਹਾਂ, ਜਿੱਥੇ ਮਰਜ਼ੀ ਖੜਾ ਕੇ ਸੁਭਾਅ ਦੀ ਠੰਡੀ ਹੈ ਬਿਲਕੁਲ।
ਠੀਕ ਆ, ਸ਼ਾਂਤ ਸੁਭਾਅ ਦੀ ਆ। ਵੀ ਆਪਾਂ ਵੱਛੀ ਦੇਖ ਰਹੇ ਹਾਂ HF, ਇਹ ਕਿਹੜਾ ਸੂਆ ਸੂ ਰਹੀ ਆ?
ਹਾਂਜੀ, ਇਹ ਪਲੂਣ ਆਈ 4 ਦੰਦ ਦਾ ਮੂੰਹੋਂ।
ਪਲੂਣ ਚਾਰ ਦੰਦ, ਹਨਾ?
ਹਾਂਜੀ ਹਾਂਜੀ, ਇਹ ਲੈ ਜੂ ਵੀਰੇ 15 ਦਿਨ ਜੀ, 15 ਦਿਨਾਂ ਦੀ ਕੱਚੀ ਆ ਬੱਚੀ।
ਕੈ ਦਿਨ ਕੱਢਦੀ ਆ? 15 ਦਿਨ। ਠੀਕ ਹੈ। ਦੁੱਧ ਦੀ ਮੈਂ ਐਵਰੇਜ ਕਿੰਨੀ ਕਰੋਗੇ ਜੀ?
ਢਿੱਲੋਂ ਜੀ। ਇਹ 30 ਤੋਂ ਪਲੱਸ ਦੇ ਦੂ ਜੀ।
30 ਤੋਂ ਪਲੱਸ। ਸੀਮਨ ਵਗੈਰਾ ਪਤਾ ਸਾਰਾ ਕੁਝ, ਕਿਹੜੇ ਕਿੱਥੋਂ ਕਿਵੇਂ ਕੀ ਗੱਲਬਾਤ ਆ?
ਸੀਮਨ ਦਾ ਰਿਕਾਰਡ ਦੇ ਦਾਂਗੇ ਜੀ ਆਪਾਂ ਸਾਰਾ।
ਦੁੱਧ 30 ਤੋਂ ਪਾਰ ਦੇ ਦੂਗੀ।
ਹਾਂਜੀ ਹਾਂ।
ਤੇ ਕਾਠ ਵਗੈਰਾ ਤੇ ਬਰੀਡ ਕੁਆਲਿਟੀ ਚੈੱਕ ਕਰੋ। ਜਿਹੜੇ ਵੀ ਕਹਿੰਦੇ HF ਦਾ ਅਸੀਂ ਨਗੀਨਾ ਲੈਣਾ, ਫਾਰਮ ਦਾ ਸਾਨੂੰ ਸ਼ੌਂਕ ਆ, ਉਹ ਤੁਹਾਡੇ ਫਾਰਮ ਦਾ ਸ਼ੌਂਕ ਇਸ ਬੱਚੀ ਨੇ ਪੂਰਾ ਕਰਨਾ। ਭਾਨੇ ਦੰਦੋਂ ਕਿਵੇਂ ਦੱਸੀ ਆ?
ਚਾਰ ਦੰਦ ਆ ਵੀਰੇ ਰੀਜਨਲ।
ਚਾਰ ਦੰਦ ਮੂੰਹੋਂ ਆ, ਪਹਿਲਾ ਸੂਆ ਸੂਰੀ ਆ ਹਨਾ?
ਹਾਂਜੀ।
ਤੇ ਸੂਣ ਦੇ ਵਿੱਚ ਲਗਭਗ ਇਹਦਾ ਹਫ਼ਤੇ ਤੋਂ ਪਲੱਸ ਪਿਆ ਹਨਾ?
ਹਾਂਜੀ, ਆ ਬੇਸ ਕੁਆਲਿਟੀ ਦਿਖਾ ਦੇ ਢਿੱਲੋਂ ਉਹਦੀ।
ਠੀਕ ਹੈ। ਤੇ ਸੀਮਨ ਦਾ ਬਾਇਓਡਾਟਾ ਸਾਰਾ ਆਪਾਂ ਦੇਵਾਂਗੇ।
ਹਾਂਜੀ, ਉਹ ਲਿਖਤੀ ਰੂਪ ਦੇ ਦਾਂਗੇ।
ਸੋ ਸੀਮਨ ਦਾ ਤੁਹਾਨੂੰ ਬਾਇਓਡਾਟਾ ਸਾਰਾ ਮਿਲ ਜੂਗਾ ਤੇ 30 ਕਿਲੋ ਤੋਂ ਅਬੱਬ ਦੁੱਧ ਇਹਨੇ ਬੈੜ ਨੇ ਦੇ ਦੇਣਾਗਾ। ਸੂਣ ਦੇ ਵਿੱਚ ਦਿਨ ਹਫਤਾ ਬਾਕੀ ਆ, ਫੁੱਲ ਰਿਕਾਰਡ ਵਾਲੀ ਆ। ਮੈਂ ਤੁਹਾਨੂੰ ਦਿਖਾ ਚੁੱਕਿਆ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।